ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ, ਹੁਣ ਪੈ ਗਏ ਵੱਸ ਪੁਜਾਰੀਆਂ ਦੇ, ਬਸ ਰਹਿ ਗਏ ਧਨ ਕਮਾਉਣ ਲਈ। ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ, ਹੁਣ ਪੈ ਗਏ ਵੱਸ ਪੁਜਾਰੀਆਂ ਦੇ, ਬਸ ਰਹਿ ਗਏ ਧਨ ਕਮਾਉਣ ਲਈ। ਕਿਸੇ ਵੀ ਧਰਮ ਸਥਾਨ 'ਤੇ ਜਾਈਏ, ਇਹੋ ਹੀ ਸਭ ਕੁਝ ਵੇਖੀਦਾ। ਗੱਲੇ ਵਿੱਚ ਮਾਇਆ ਪਾਈ ਦੀ, ਗੱਲੇ ਨੂੰ ਹੀ ਮੱਥਾ ਟੇਕੀਦਾ। ਹੱਥ ਜੋੜ ਅਰਦਾਸਾਂ ਹੁੰਦੀਆਂ ਧਨ ਦੌਲਤ ਸ਼ੋਹਰਤ ਪਾਉਣ ਲਈ, ਹੁਣ ਪੈ ਗਏ ਵੱਸ ਪੁਜਾਰੀਆਂ ਦੇ, ਬਸ ਰਹਿ ਗਏ ਧਨ ਕਮਾਉਣ ਲਈ। ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ। ਬਿਨ ਲਾਲਚ ਤੋਂ ਸੱਚ ਲੱਭਣ ਲਈ ਤੁਰੇ ਖੜਾਵਾਂ ਪਾ ਕੇ, ਲੋਕ ਮਨਾਂ ਵਿੱਚ ਵਸਦੇ ਸੀ ਸ਼ਬਦਾਂ ਦੇ ਜਾਲ ਬਣਾ ਕੇ। ਅੰਧ ਵਿਸ਼ਵਾਸੀ ਲੋਕਾਂ ਦੇ ਉਹ ਸਾਰੇ ਭਰਮ ਮਿਟਾਉਣ ਲਈ, ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ। ਧਰਮ ਦੇ ਠੇਕੇਦਾਰ ਲੋਕਾਂ ਨੂੰ ਆਪਸ ਵਿੱਚ ਲੜਾਉਂਦੇ ਐ, ਸ਼ਾਂਤੀ ਦੇ ਪ੍ਰਚਾਰਕ ਹੀ ਸ਼ਾਂਤੀ ਨੂੰ ਅੱਗਾਂ ਲਾਉਂਦੇ ਐ। ਨਫ਼ਰਤ ਦੀ ਅੱਗ ਬਾਲੀ ਜਾਂਦੇ ਆਪਣੀ ਰੋਟੀ ਲਾਹੁਣ ਲਈ, ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ। ਆਪ ਕਿਸੇ ਨੇ ਵੇਖਿਆ ਨਹੀਂ, ਲੋਕਾਂ ਨੂੰ ਰੱਬ ਵਿਖਾਉਂਦੇ ਐ। ਨਰਕ ਦੇ ਡਰਾਵੇ ਦਿੰਦੇ ਐ, ਸਵਰਗਾਂ ਦੇ ਲਾਰੇ ਲਾਉਂਦੇ ਐ। ਗੁਰਾਂ ਦਿੱਤਾ ਸਿੰਘ ਇਹਨਾਂ ਢੰਗ ਬਣਾਏ ਬੁੱਧੂ ਲੋਕ ਬਣਾਉਣ ਲਈ, ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ ਸਿਖਾਉਣ ਲਈ। ਹੁਣ ਪੈ ਗਏ ਵੱਸ ਪੁਜਾਰੀਆਂ ਦੇ, ਬਸ ਰਹਿ ਗਏ ਧਨ ਕਮਾਉਣ ਲਈ। ਗੁਰੂਆਂ ਨੇ ਤਾਂ ਗ੍ਰੰਥ ਲਿਖੇ ਸੀ ਜੀਵਨ ਜਾਚ।